ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਲਵਾ ਗਰੁੱਪ ਕਬੂਤਰ ਕਲੱਬ ਦੇਖਣ ਵਾਲਿਆਂ ਨੂੰ। ਲਓ ਜੀ, ਅੱਜ ਅਸੀਂ ਸਾਰੇ ਭਰਾਵਾਂ ਨੇ ਤਿਆਰੀ ਕੀਤੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਦੀ। ਕਿ ਤੁਹਾਨੂੰ ਦੱਸੇ ਦੱਸਾਂਗੇ ਜੋ ਜੋ ਜਿੱਥੇ ਜਿੱਥੇ ਵੀ ਆਪਾਂ ਗਏ, ਤੁਹਾਡੇ ਨਾਲ ਸਾਰੀ ਵੀਡੀਓ ਸਾਂਝੀ ਕਰਾਂਗੇ। ਸਾਡੇ ਨਾਲ ਤੇ ਤੁਹਾਨੂੰ ਬਾਈ ਦੇ ਨਾਲ ਅੱਜ ਇੰਟਰਵਿਊ ਵੀ ਦੱਸਾਂਗੇ, ਇਹਨਾਂ ਦੀਆਂ ਤੁਹਾਨੂੰ ਗੱਲਾਂ ਸੁਣਾਵਾਂਗੇ ਜਿਹੜੀਆਂ ਤੇ ਲਵੀ ਦੇ ਦਿਲ ਦੇ ਵਿੱਚ ਜਿਹੜੀਆਂ ਵੀ ਗੱਲਾਂ ਹੈਗੀਆਂ ਵਿੱਚ। ਅਸੀਂ ਲੁਧਿਆਣੇ ਤੋਂ। ਲੈ ਬਈ ਖਬਰ ਦਾਲ ਖਾਓ।
ਕਿੰਨੇ ਦੀ ਆ ਵੀਰੇ?
ਕਿੰਨੇ ਰੁਪਏ ਕਹਿੰਦਾ? ਲੈ ਬਈ ਮਿੱਤਰੋ, ਵੀਹ ਰੁਪਏ ਦੀ ਦਾਲ, ਇੱਕ ਹੋਰ ਲੈਣੀ ਆ।
ਕਿੰਨੇ ਦੀ ਆ?
ਮੋਟਰ ਨੇ ਦਸ ਰੁਪਏ ਦੀ ਚੋਰੀ ਕੀਤੀ, ਚਾਲੀ ਰੁਪਏ ਦੀ ਦਾਲ ਨੇ ਤੀਹ ਰੁਪਏ ਦਿੱਤੇ ਬਾਈ ਨੇ ਫੇਰ ਮੋੜ ਤੇ।
ਉਹ ਮੈਂ ਖਾਣੀ ਨਹੀਂ।
ਦਹੀਂ ਪੂਰਾ। ਲਓ ਜੀ, ਕਾਲੇ ਜੀ ਨੇ, ਲਾਲ ਜੀ ਨੇ
ਸਾਡੇ ਸਾਥ ਨਾ ਰਹੀ ਵਿਆਹ ਨਾ ਕੇ ਵੇਚ ਵੀ ਦੇਵਾਂਗੇ। ਲਓ ਜੀ, ਕਰੋ ਨੋਟ ਵੀਰੇ, ਟਾਈਮ ਨੋਟ ਕਰ ਲਓ।
ਟਾਈਮ ਵਾਲੇ ਬੋਲ ਬੋਲੀ, ਟਾਈਮ ਵਾਲੇ ਬੋਲਦੇ ਮਾੜੇ ਜਿਹੇ, ਕਾਲੇ ਜੀ ਨੇ, ਲਾਲ ਜੀ ਨੇ।
ਟਾਈਮ ਵਾਲੇ ਬੋਲਦਾ ਕਿਹਨੂੰ ਮੈਂ? ਕੱਟ ਦੂਸਰਾ ਕਬੂਤਰ ਦਲਪੀ ਤੋਰੀ ਵੀਰੇ ਟਾਈਮ ਚ।
ਇਹਨਾਂ ਨੇ ਹੋਰ ਪਹੁੰਚ ਕੇ ਸ੍ਰੀ ਅੰਮ੍ਰਿਤਸਰ ਸਾਹਿਬ।
ਹੈਲੋ ਗਾਇਸ,
ਪੌਣੇ ਚਾਰ ਦਾ ਟਾਈਮ ਆ ਜੀ।
ਅੰਮ੍ਰਿਤਸਰ ਪਹੁੰਚਣ ਸਾਰੀ ਸਾਨੂੰ ਮਿਲਿਆ ਸਹੀ ਫਿਰਦੇ ਨੇ ਵੀਰੇ,
ਲਾਲ ਚੀਨੇ, ਕਾਲੇ ਚੀਨੇ,
ਸਾਰੇ ਸਹੀ ਫਿਰਦੇ ਨੇ, ਹਜ਼ਾਰ ਵਾਲੇ ਮੀਰ ਆਪ ਧੰਨਾ ਅੰਦਰ ਬੜਿੰਗਾ ਵੀਰੇ।
ਸਾਰੇ ਸਹੀ ਨੇ ਇੱਥੇ।
ਫਿਰ ਕਿੱਧਰ ਜਾਣਾ ਹੋਇਆ ਆਪਾਂ?
ਪੌੜੀਆਂ ਚੜਨਾ ਭਰਾਵਾ, ਇਕੱਠ ਹੀ ਬੜਾ ਆ।
ਪਹਾੜੀ ਚੜਾਂਗੇ ਹੁਣ।
ਜ਼ੋਰ ਸੇ ਬੋਲੋ। ਲੈ ਵੀਰੇ,
ਕਰੋ ਮਾਹੌਲ ਚੈੱਕ ਵੀਰੇ।
ਪੌੜੀਆਂ ਤੋਂ ਥੱਲੇ। ਹਾਂ, ਕਿੱਥੇ ਨੇ ਉਹ?
ਆ ਕਰਨਾ ਯਾਰ।
ਆ ਲਓ ਜੀ,
ਉਹ ਮੱਖੇ ਲਾਂਡੇ ਬਾਪੂ ਦੇ ਲਾਓ।
ਆ ਪਤੰਦਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੁੱਠਾ ਹੋਇਆ ਪਿਆ।
ਨਹੀਂ ਜੀ, ਇਹਨੂੰ ਗੋਲੀ ਲਾ ਦੇ, ਮਾਲਟਾ ਕੋਟ ਅਸਰ ਹੋ ਗਿਆ, ਜ਼ੋਰ ਲਾ ਗਿਆ ਯਾਰ।
ਜਾਂ ਚੜ ਗਿਆ ਤਾਂ ਇਹ ਤਾਂ ਪਤੰਦਰ ਸੱਟ ਖਾਈ ਫਿਰਦਾ।
ਪੈਰ ਕਰਦੇ ਵੀ ਸਾਟੀ ਖਾਈ। ਚੱਲ ਕੋਈ ਨਹੀਂ, ਹੈਗੀ ਆ ਯਾਰ।
ਮੇਰਾ ਤਾਂ ਸਾਰਾ ਕੁਝ ਵਿੱਚ ਵੱਜ ਵੱਜ ਆਇਆ ਹੁਣ ਤੂੰ ਕਹਿੰਦਾ।
ਬਹੁਤ ਕੁਛ ਐਡ ਬਹੁਤ ਕੁਛ ਕਰ ਲਈ। ਕਿੱਧਰ ਗਿਆ ਉਹ? ਆਇਓ ਓਏ।
ਲੈ ਚੱਲੇਗਾ।
ਢਾੜੀਆਂ।
ਲੈ ਵੀ ਹੁਣ ਸਾਨੂੰ ਮਿਲ ਗਿਆ ਭੂੰਡ।
ਟਾਈਮ ਨਾ ਲਾਈ ਭਾਈ ਬਣ ਕੇ ਫੇਰ ਨਹੀਂ।
ਹਾਂ, ਠੀਕ ਕਹਿੰਦਾ ਉੜਦੇ ਜਾ ਰਹੇ ਆ ਜੀ। ਹਾਂਜੀ, ਕੀ ਹਾਲ ਚਾਲ ਦੋਸਤੋ?
ਵਧੀਆ ਚੱਲ ਦੋਸਤੋ, ਧੂੰਆਂ ਨਿਕਲਿਆ ਪਿਆ, ਫਸੇ ਪਿਆਂਗੇ।
ਆ ਜਿਆਦੇ ਜਾਮ ਲੱਗਿਆ ਪਿਆ।
ਵੀ ਜਾਵਾਂ, ਮਗਰ ਵੀ ਜਾਵਾਂ।
ਲੰਗਰ ਲੱਗਿਆ ਹੋਇਆ ਰਾਹ ਦੇ ਵਿੱਚ, ਤਾਂ ਕਰਕੇ ਜਾਮ ਆ।
ਵੀਰੇ ਟੈਂਪੂ ਵੀ ਫੁੱਲ ਜਾਵਾਂ।
ਆਹੋ।
ਕੀ ਬਰਾਬਰ ਆ? ਨਹੀਂ ਨਹੀਂ, ਉਹ ਕਿੱਥੇ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੂੰ ਛੱਡ, ਤੈਨੂੰ ਹੋਰ ਦਿਖਾਵਾਂਗੇ। ਲਓ ਵੀ, ਆਪਣਾ ਸਟਾਪ ਆ ਗਿਆ। ਹਾਂ, ਲਓ ਵੀ ਮਿੱਤਰੋ, ਆ ਗੁਰਦੁਆਰਾ ਜੀ ਸੰਤੋਖਸਰ ਸਾਹਿਬ, ਟਾਹਲੀ ਸਾਹਿਬ ਦਿਖਾਉਣੇ ਆ ਤੁਹਾਨੂੰ ਵੀਰੇ, ਵੀਡੀਓ ਦੇ ਨਾਲ ਬਣਦੇ ਰਹੋ। ਲਓ ਜੀ, ਤੁਹਾਨੂੰ ਕਬੂਤਰਾਂ ਦਾ ਗੋਲਿਆਂ ਦਾ ਸ਼ੌਂਕ ਕਰਾਵਾਂਗੇ।
ਚਿੱਟਾ ਚਿੱਟਾ ਹੋਇਆ ਫੜ ਵੀ ਸਕਦੇ ਆ।
ਜੇ ਕੋਈ ਚਿੱਟਾ ਕਬੂਤਰ ਹੋਇਆ, ਸਾਡੇ ਚਿੜੀ ਮਾਰ ਭਰਾ ਚੱਲੇ ਨੇ, ਕਾਇਮ ਹੋ ਗਏ। ਇਹ ਕਹਿੰਦੇ ਜੇ ਕੋਈ ਚਿੱਟਾ ਹੋਇਆ ਅਸੀਂ ਕੋਸ਼ਿਸ਼ ਕਰਾਂਗੇ ਫੜਨ ਦੀ। ਫਿਲਹਾਲ ਮੈਨੂੰ ਲੱਗਦਾ ਵੀ ਉੱਥੇ ਚਿੱਟਾ ਕਬੂਤਰ ਕੋਈ ਨਹੀਂ ਹੋਣਾ ਹੈਗਾ। ਲੈ ਵੀ ਮਿੱਤਰੋ, ਸਾਡੇ ਚਿੜੀ ਮਾਰ ਭਰਾ ਆਹ ਦੇਖੋ ਜੀ, ਆਹ ਪਾਪੀ ਆਹ ਪਾਪੀ ਨੇ ਸੀਟੀਆਂ ਮਾਰ ਕੇ ਕਬੂਤਰ ਉਡਾਤੇ। ਪਾਪੀ, ਇਹ ਦੁਬਾਰੇ ਸੀਟੀ ਮਾਰ। ਰਹਿਣ ਦੇ, ਬੈਠ ਲੈਣ ਦੇ ਉਹਨਾਂ ਨੂੰ।
ਵੀਡੀਓ ਬਣਾ ਗੋਪੀ। ਸਾਰੇ ਭਜਾ ਤੇ।
ਦੇਖੋ, ਜੁੱਤੀ ਲੈਣੀ ਹੈ ਭਾਬੀ ਵਾਸਤੇ।
ਜੁੱਤੀ ਮੇਰੇ ਸਾਈਜ਼ ਦੀ ਨਹੀਂ ਹੈਗੀ। ਆਉਂਦੇ ਹੋਏ ਲਵਾਂਗੇ ਹੁਣ ਜਦੋਂ ਥੋੜੇ ਲਵਾਂਗੇ। ਪੰਜਾਬੀ ਲਵਾਂਗੇ।
ਲਓ ਜੀ, ਸਾਡੇ ਕਬੂਤਰ ਪਾਣੀ ਤੇ ਡਿੱਗ ਚੁੱਕੇ ਨੇ, ਗੁਰੂ ਘਰ ਦਾ ਪਾਣੀ ਪੀਵਾਂਗੇ ਜੀ ਆਪਾਂ ਵੀ।
ਉਹ ਤਾਂ ਉਖੜੇ ਉਹਨਾਂ ਨੇ ਪਾਣੀ ਪੀਤਾ।
ਪਾਣੀ ਤੇ ਘੱਟ ਜਾਂਦੇ ਨੇ।
ਦੇਖੋ ਜੀ, ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ ਨੇ।
ਹਾਂ, ਗਰਮੀ ਨੂੰ ਪਾਤੀ ਜੀ। ਠੀਕ ਹੈ, ਠੀਕ ਹੈ। ਦਸ ਮਾਰ
ਅੰਦਰ ਜਾਈ ਪੰਜਾਹ ਦੋ ਆਉਣੇ।
ਲਓ ਜੀ, ਆ ਗਏ ਆਪਾਂ ਚੌਂਕ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਚੌਂਕ।
ਮੈਂ ਨਾ ਉੱਥੋਂ ਆਇਆ ਤਾਂ ਕੈਮਰੇ ਨਾਲ ਤਾਂ।
ਦੇਖੋ ਜੀ, ਇਸ ਤੋਂ ਅੱਗੇ ਹੁਣ ਦਰਬਾਰ ਸਾਹਿਬ ਦਾ ਰਸਤਾ ਤੇ ਚੱਲ ਰਹੇ ਹਾਂ ਆਪਾਂ ਉਧਰ ਨੂੰ। ਹਾਂਜੀ, ਜਲਿਆਂਵਾਲਾ ਬਾਗ ਆ ਗਏ ਆਪਾਂ।
ਟਾਈਮ ਕਿੰਨਾ ਹੋ ਗਿਆ? ਜਿਹੜੇ ਨਾਲ ਬਾਗ ਨਾਲ ਦੇਖ ਲਈ ਫਿਰ ਬੰਦ ਹੋ
ਹਾਂਜੀ ਵੀਰੇ, ਚਲੋ ਆਪਾਂ ਜਲਿਆਂ ਵਾਲੇ ਬਾਗ ਦੇ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਅੰਦਰ ਚੱਲ ਕੇ। ਬਹੁਤ ਇਕੱਠ ਅੱਜ।
ਆ ਫੜੋ ਬੈਗ ਚੰਗਾ ਪਹਿਲਾਂ ਯਾਰ।
ਉਧਰ ਜਦੋਂ ਉਧਰ ਦੀ ਉਹ ਦਿਖਾ।
कांग्रेस के नेताओं ने जलियांवाला बाग में और अंग्रेजों की नजर में ये सब उनके खिलाफ षड्यंत्र से बड़ी सामग्री था। रामगोचित
ਦਿਖਾਉਂਦੇ ਤੁਹਾਨੂੰ ਅੱਗੇ ਹੋਰ। ਲਓ ਜੀ, ਕਪਲ ਆਪਦੀ ਫੋਟੋ ਖਿਚਾਉਂਦਾ ਹੋਇਆ।
ਕਹਿਣਾ ਤੂੰ ਸਾਡੀ।
ਚਲੋ ਚਲੋ। ਲਓ ਜੀ, ਹੁਣ ਨਿਕਲ ਚੱਲੇ ਅਸੀਂ ਇੱਥੋਂ ਬਾਹਰ ਤੇ ਅੱਗੇ ਜਾ ਕੇ ਦਰਬਾਰ ਸਾਹਿਬ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ।
अभी ये चाय है, कॉफी है, कुल्फी है, नान है, डोसा है, टिक्की है, न्यूडल है।
ਜ਼ਰੂਰ ਆਵਾਂਗੇ, ਮੁੜ ਕੇ ਆਉਣੇ ਆ।
ਸੌ ਦਾ ਕਿਆ ਮਾੜਾ ਹੋ ਗਿਆ।
ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੋੜਾ ਘਰ ਦੇ ਕੋਲੇ। ਹਾਂ ਹਾਂ, ਉਹ ਤਾਂ ਬਾਅਦ 'ਚ ਲੈ ਲਾਂਗੇ ਆਪਾਂ।
ਕਮਰੇ ਲਵਾਂਗੇ ਬਾਈ ਆਪਾਂ ਬਾਹਰ ਹਨਾ?
ਹਾਂ ਹਾਂ ਹਾਂ, ਹਾਂ ਹਾਂ ਹਾਂ, ਕੋਈ ਚੱਕਰ ਨਹੀਂ।
ਕਮਰੇ ਚ ਲੈ ਜਾਂਗੇ ਬੈਗ ਫੇਰ ਕਢਾ ਕੇ।
ਲਓ ਜੀ, ਆ ਗਏ ਆਪਾਂ ਜੋੜਾ ਘਰ, ਇੱਥੇ ਜੋੜੇ ਜਮ੍ਹਾਂ ਕਰਾਉਣੇ ਆ ਹੁਣ।
ਚਲੋ ਜਮਾ ਕਰਾਓ, ਚੱਲ ਹੋ ਜਾ। ਟੋਕਨ ਨੰਬਰ ਕਿੰਨਾ?
ਨੌ ਸੌ ਚਾਰ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸਾਹਿਬ ਦੇ ਅੰਦਰ। ਉੱਥੇ ਆਪਾਂ ਨੂੰ ਫੋਨ ਅਲਾਉ ਨਹੀਂ ਕੀਤਾ ਗਿਆ ਸੀਗਾ ਤੇ ਫਿਰ ਵੀ ਚਲੋ ਬਾਬਾ ਜੀ ਨੇ ਵੀਡੀਓ ਜਾਂ ਫੋਟੋ ਤੋਂ ਮਨਾਹੀ ਕੀਤੀ ਸੀ, ਜਿਹੜੇ ਵੀ ਉੱਥੇ ਸਿੰਘ ਖੜ੍ਹੇ ਸੀਗੇ, ਤੇ ਆਪਾਂ ਫਿਰ ਵੀ ਤੁਹਾਡੇ ਲਈ ਲੈ ਕੇ ਆਏ ਹਾਂ। ਦੇਖੋ ਕਿੰਨਾ ਰੌਚਕ ਨਜ਼ਾਰਾ ਸ਼੍ਰੀ ਹਰਿਮੰਦਰ ਸਾਹਿਬ ਦਾ, ਕਿੰਨਾ ਸਕੂਨ ਮਿਲਦਾ ਇੱਥੇ ਬੈਠ ਕੇ। ਅਸੀਂ ਪੰਦਰਾਂ ਵੀਹ ਮਿੰਟ ਬੈਠੇ ਇੱਥੇ ਤੇ ਬਹੁਤ ਹੀ ਸਕੂਨ ਦੇ ਨਾਲ, ਤੁਸੀਂ ਆਪ ਵੀ ਦੇਖ ਸਕਦੇ ਹੋ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਅਟੱਲ ਰਾਏ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ। ਚੱਲਦੇ ਹਾਂ ਆਪਾਂ, ਤੁਹਾਨੂੰ ਸਿਰੇ ਤੱਕ ਲੈ ਕੇ ਚੱਲਾਂਗੇ, ਉੱਪਰ ਤੱਕ। ਹਾਂ, ਉਹ ਸਿਖਰ ਤੇ ਜਾਣਾ ਆਪਾਂ। ਬਾਬਾ ਅਟੱਲ ਰਾਏ ਗੁਰਦੁਆਰਾ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ। ਪੌੜੀਆਂ ਚੜ੍ਹ ਰਹੇ ਹਾਂ ਜੀ ਅਸੀਂ ਹੁਣ। ਬਹੁਤ ਉਚਾਈ ਆ, ਪੌੜੀਆਂ ਬਹੁਤ ਜ਼ਿਆਦਾ ਨੇ।
ਲਓ ਜੀ, ਅਸੀਂ ਪਹੁੰਚ ਗਏ ਉੱਪਰ, ਅਜੇ ਤੋਂ ਵੀ ਉੱਪਰ ਜਾਣਾ।
ਹਾਂਜੀ, ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਬਾਬਾ ਅਟੱਲ ਜੀ ਦੇ ਸਥਾਨ 'ਤੇ, ਗੁਰਦੁਆਰਾ ਸਾਹਿਬ, ਅਤੇ ਬਿਲਕੁਲ ਸਿਖਰ 'ਤੇ ਆ ਗਏ ਆਪਾਂ। ਅਤੇ ਇੱਥੇ ਤੇਲ, ਸਰ੍ਹੋਂ ਦਾ ਤੇਲ ਦੀ ਜੋਤ ਲੱਗਦੀ ਹੈ ਜੀ। ਅਤੇ ਆਪਾਂ ਉੱਪਰੋਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵੱਡੀ ਸਿਟੀ ਆ ਸ਼੍ਰੀ ਅੰਮ੍ਰਿਤਸਰ ਸਾਹਿਬ। ਅਤੇ ਬਾਬਾ ਜੀ ਦੇ ਇੱਥੇ ਸੁੱਖ ਵੀ ਹਰੇਕ ਪੂਰੀ ਹੁੰਦੀ ਹੈ ਜਿਹੜੀ ਕੋਈ ਸੁੱਖ ਕੇ ਜਾਂਦਾ ਆ। ਅਤੇ ਬਾਕੀ ਜੀ ਤੁਸੀਂ ਸਾਰੇ ਜਾਣਦੇ ਹੋ ਕਿੰਨੀ ਮਾਨਤਾ ਹੈ ਆਪਾਂ ਨੂੰ ਇਸ ਗੁਰੂ ਘਰ ਦੀ, ਠੀਕ ਆ। ਸਿੱਖੀ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਮਹੱਤਵਪੂਰਨ ਆ। ਅਤੇ ਲਗਭਗ ਆਪਣੇ ਪੰਜਾਬ ਤੋਂ ਕੀ ਲ ਮਤਲਬ ਬਾਹਰਲੀਆਂ ਸਟੇਟਾਂ ਦੇ ਵੀ ਲੋਕ ਨੇ ਤਾਂ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਆ ਕੇ ਨਮਸਕਾਰ ਕਰਦੇ ਨੇ ਅਤੇ ਮੱਥਾ ਟੇਕ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਉੱਪਰ ਦਾ ਨਜ਼ਾਰਾ ਬਹੁਤ ਹੀ ਵਧੀਆ ਆ। ਅਤੇ ਹੁਣ ਆਪਾਂ ਇੱਥੋਂ ਵਾਪਸੀ ਕਰਾਂਗੇ। ਮੱਥਾ ਟੇਕਤਾ ਸੀਗਾ। ਅਤੇ ਆਹ ਪੌੜੀਆਂ ਲੱਗੀਆਂ ਹੋਈਆਂ ਨੇ ਸਟੀਲ ਦੀਆਂ, ਬਹੁਤ ਛੋਟਾ ਹੀ ਘੱਟ ਜਗ੍ਹਾ ਉੱਪਰ ਜਾਣ ਨੂੰ, ਦੇਖ ਸਕਦੇ ਹੋ ਤੁਸੀਂ। ਅਤੇ ਨਿੱਕੂ ਹੁਣੀ ਵੀ ਆ ਗਏ, ਆਪਣੇ ਭਰਾ ਹੁਣੀ ਨਾਲ, ਲਵਲੀ ਅਤੇ ਜੱਗੀ ਭਰਾ। ਚੜ੍ਹਨ ਵੇਲੇ ਸਾਨੂੰ ਬਹੁਤ ਔਖਾ ਹੋਇਆ ਸੀਗਾ ਅਤੇ ਜਦੋਂ ਨੀਚੇ ਉਤਰੇ, ਚਲੋ ਉਦੋਂ ਅਸੀਂ ਬੜੇ ਆਸਾਨੀ ਦੇ ਨਾਲ ਥੱਲੇ ਉਤਰੇ। ਅਤੇ ਆਹ ਦੇਖੋ ਜੀ, ਉਸ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਲਾਈਨ ਦੇ ਵਿੱਚ ਲੱਗ ਗਏ। ਲਾਈਨ ਦੇ ਵਿੱਚ ਲੱਗੇ ਹੋਏ ਮੱਥਾ ਟੇਕਣ ਵਾਸਤੇ ਬਹੁਤ ਹੀ ਜ਼ਿਆਦਾ ਰਸ਼ ਸੀਗਾ ਅਤੇ ਸਾਨੂੰ ਦੋ ਢਾਈ ਘੰਟੇ ਲੱਗ ਗਏ। ਅਤੇ ਇੱਥੇ ਨਾ ਛੋਟੇ ਬੱਚਿਆਂ ਨੂੰ ਲੇਡੀਜ਼ ਲੈ ਕੇ ਆ ਆਉਂਦੀਆਂ ਨੇ ਜਦੋਂ, ਫਿਰ ਐਂ ਧੱਕਾ ਬਹੁਤ ਜ਼ਿਆਦਾ ਪੈਂਦਾ ਆ ਅਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਅਤੇ ਇੱਥੇ ਵੀਡੀਓ ਬਣਾਉਣੀ ਵੀ ਅਲਾਊਡ ਨਹੀਂ ਹੈਗੀ, ਚਲੋ ਫਿਰ ਵੀ ਆਪਾਂ ਬਣਾਈ ਆ। ਮੇਰਾ ਵੀਰ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ਼ ਆ। ਇੱਕ ਨਾ ਤਾਂ ਕਰਕੇ ਰਸ਼ ਆ ਇੱਥੇ, ਬਾਰ ਐਤਵਾਰ ਸੀਗਾ, ਬਾਰ ਨੂੰ ਗਏ ਸੀ ਅਸੀਂ ਸ਼ਨੀਵਾਰ ਨੂੰ। ਅਤੇ ਆਹ ਦੇਖੋ ਕਿੰਨਾ ਵਧੀਆ ਸਕੂਨ ਮਿਲਦਾ ਇੱਥੇ, ਹੈ ਨਾ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ, ਬਾਣੀ ਚੱਲਦੀ ਹੁੰਦੀ ਆ। ਅਤੇ ਦੇਖੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ। ਅਤੇ ਫਿਰ ਉੱਪਰ ਮੈਂ ਕੈਮਰਾ ਲੈ ਕੇ ਆ ਗਿਆ ਅਤੇ ਬਾਬਾ ਜੀ ਨੇ ਮੈਨੂੰ ਰੋਕਿਆ ਸੀਗਾ ਵੀ ਕੈਮਰਾ ਬੰਦ ਕਰ ਦੇ। ਮੈਂ ਫਿਰ ਵੀ ਚਲੋ ਆਹ ਲਾਸਟ ਹੀ ਆ ਵੀਡੀਓ ਹੁਣ ਆਪਣੀ, ਅਤੇ ਇੱਥੋਂ ਆਪਾਂ ਵੀਡੀਓ ਆਫ ਕਰਤੀ, ਫਿਰ ਨਹੀਂ ਮੁੜ ਕੇ ਬਣਾਈ ਹੈਗੀ ਜੀ।